ਕੀ ਹਾਲ ਚਾਲ ਹੈ ਬਾਈ? ਲਾਸਟ ਰਾਈਡ ਓਕੇ ਜੀ, love you too, love you too, love you too.
ਹੁਣ ਤੂੰ ਭੈਣ ਮੇਰੀ ਤੇ
ਨਾ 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 ਨਾ।
ਹੋ ਗਈ ਕੋਠੇ ਜਿੰਨੀ ਤੈਥੋਂ ਦੋ ਗਿੱਠ ਲੰਮੀ ਨੀ।
ਆ ਕਿਸੇ ਨੇ ਕਹਿੰਦਾ ਰਾਤ ਨੂੰ, ਕਿਸੇ ਨੇ ਕਿਹਾ, ਕਹਿੰਦਾ ਰਾਤ ਨੂੰ ਐਨਕਾਂ ਲਾ ਰੱਖੀ, ਦਿਨੇ ਤਾਂ ਕਦੇ ਲਾਈ ਜਾਂਦੀ। ਆਈ ਆ ਬਈ, ਅਸੀਂ ਥੋੜੇ ਪੁੱਠੇ ਹੀ ਚੱਲਦੇ ਹੁੰਦੇ ਆ। ਜਦੋਂ ਸਾਨੂੰ ਕੋਈ ਚੀਜ਼ ਇੱਥੇ ਆ ਜਾਂਦੀ, ਅਸੀਂ ਐਂ ਕਰਦੇ ਹੁੰਦੇ ਆ। ਫਿਰ ਉਹ ਕਹਿੰਦੇ ਹੁੰਦੇ ਨਾ ਵੀ ਜੱਟ ਨੂੰ ਤੇ ਹੈਗੀ ਕੁੱਕੜੀ ਅੱਗੇ ਦਾਣੇ ਖਵਾ ਖਵਾ ਮਾਰਤੀ। ਜ਼ਿੰਦਗੀ ਦਾ ਸਵਾਦ ਆ ਜਾਨ, ਜਿਵੇਂ ਮਰਜ਼ੀ ਲਓ, ਰਾਤ ਨੂੰ ਲਾਓ, ਦਿਨੇ ਲਾਓ, ਆਪਣੀ ਐਨਕ ਆ। ਹੈਂ ਸਿੱਧੂ ਭਾ ਫੁੱਲ ਸੈਟਿੰਗ ਬਾਈ, ਕਾਹਦੀ ਸੈਟਿੰਗ ਸਾਨੂੰ ਵੀ ਦੱਸ ਦਿਓ।
ਤੇਰੀ ਮਾਂ ਨੇ ਮਣ ਪੰਜੀਰੀ ਖਾ ਕੇ ਜੰਮੀ ਨੀ।
ਖਾ ਕੇ ਜੰਮੀ ਨੀ
ਉਹਦਾ ਮੁਖੜਾ ਅੰਬ ਸੰਦੂਰੀ, ਨਾਲੇ ਜੋਬਨ ਦੇ ਵਿੱਚ ਪੂਰੀ, ਹੁਣ ਔਖਾ ਜੱਟ ਲੰਘਣਾ ਨੀ।
ਨੀ ਬਾਈ ਐਨਕ ਐਂਡ
ਪਾਪੀਏ ਭੈਣ ਤੇਰੀ ਨਾਲ,
ਜਾਵੇ ਜਾ।
ਹਾਂ ਤੇਰੀ ਨਾਲ ਖੇਡੂ ਕੰਗਣਾ ਨੀ ਭੈਣ ਤੇਰੀ ਨਾਲ
ਓ ਭੈਣ ਤੇਰੀ ਨਾਲ ਦਿਓਰ ਤੇਰਾ ਕਦੋਂ ਪਾਪੀਏ
ਉਹ ਗਊ ਵਰਗੀ ਤੂੰ ਫਿਰੇ ਸਾਨ ਸਰਕਾਰੀ ਵੇ, ਚਿੱਟੇ ਦੁੱਧ ਵਰਗੀ ਉਹ ਸਾਊ ਬੜੀ ਵਿਚਾਰੀ ਵੇ।
ਵੇ ਜੱਟ ਵਾਲੀ ਮੱਤ। ਹਾਂ ਯਾਰ, thank you, thank you darling.
ਉਹ ਦੁੱਧ ਮੱਖਣਾ ਤੇ ਨਾਲ ਵਾਲੀ, ਤੇਰੇ ਵੱਡੇ ਵੀਰ ਦੀ ਸਾਲੀ, ਬੁੱਕ ਵਰਗਾ ਰੰਗ ਗੋਰਾ ਵੇ।
ਏ
ਹੁਣ ਤੂੰ ਭੈਣ ਮੇਰੀ ਤੇ, ਭੈਣ ਮੇਰੀ ਤੇ ਰੱਖੀ ਫਿਰਦਾ ਅੱਖ ਦਿਓਰਾ ਵੇ।
ਭੈਣ ਮੇਰੀ ਤੇ ਕੀ ਫਿਰਦਾ ਅੱਖ ਤੇ। ਜਿਮ ਸਟਾਰਟ ਕਰਨ ਲੱਗਿਆ ਨਾ ਯਾਰ, ਹੁਣ ਜਲਦੀ ਵਰਕਆਊਟ ਸ਼ੁਰੂ ਕਰ ਦਿਆਂਗੇ।
ਭੈਣ ਮੇਰੀ ਤੇ
ਓਏ ਯਾਰ ਦੇਖ ਲਓ ਬਾਈ ਐਨਕਾਂ ਦਾ ਮੇਰੇ ਕੋਈ ਸੈਟਿੰਗ ਸ਼ੂਟਿੰਗ। ਆ ਜਾਓ ਮਾਨਸਾ ਬ੍ਰਦਰ, ਆਵਾਂਗੇ ਬਾਈ ਮਾਨਸਾ।
ਰਾਤੀ ਸੁਪਨੇ ਵਿੱਚ ਮੈਂ ਲੈ ਲਈਆਂ ਸੀ ਲਾਵਾਂ ਨੀ, ਤੇਰੀ ਭੈਣ ਨੇ ਮੇਰੇ ਗਲ ਪਾ ਲਈਆਂ ਬਾਵਾਂ ਨੀ।
ਪਾਕਿਸਤਾਨ, ਪਾਕਿਸਤਾਨ ਛੇਤੀ ਬਾਈ, ਛੇਤੀ ਛੇਤੀ। ਕੱਲ ਨੂੰ ਫਿਰ ਸਿੱਧੂ ਹੋਊਗੀ।
ਉਹ ਗਲ ਨਾਲ ਲੱਗੀ ਭੈਣ ਜਦ ਤੇਰੀ ਨੀ, ਝੱਟ ਖੁੱਲ ਗਈ ਸੀ ਅੱਖ ਮੇਰੀ, ਪੈ ਗਈ ਰੰਗ ਚ ਭੰਗੜਾ ਨੀ।
Thank you ਬਾਈ, thank you. ਕਿੱਦਾਂ ਜਾਨ? ਘੈਂਟ ਘੈਂਟ ਡਾਰਲਿੰਗ।
ਪਾਪੀਏ ਭੈਣ ਤੇਰੀ ਨਾਲ, ਓ ਭੈਣ ਤੇਰੀ ਨਾਲ ਦਿਓਰ ਤੇਰਾ
ਜਾ ਜਾ।
ਹੋਰ ਕੋਈ ਗਾਣਾ ਸੁਣਨਾ ਕਿਸੇ ਨੇ?
ਕਰਕੇ ਖੇਡੂ ਕੰਗਣਾ ਨੀ।
ਮੈਂ ਫੇਰ ਫੇਰ ਗਾਣਾ ਸੁਣਾਉਣਾ
ਪਾਪੀਏ ਭੈਣ ਤੇਰੀ ਨਾਲ।
ਬਿੱਲੀਆਂ ਨੂੰ ਚੂਹਿਆਂ ਦੇ ਸੁਪਨੇ ਆਉਂਦੇ ਨੇ, ਤੇਰੇ ਵਰਗੇ ਕਈ ਚਮਕੀਲੇ ਫਿਰਦੇ।
ਦੇ ਨੇ
खूब दिमाग लगाया और गेम भी जीत गए, मगर अब दो दिनों से पैसों का वेट कर रहे हैं।
ਗਾਣਾ ਸੱਟਾ। ਹਾਂ ਗਾਣਾ ਸੱਟੇ ਰਹੇ ਕੱਲ ਨੂੰ ਬਾਈ, ਐਡ ਚੱਲ ਪਈ ਯਾਰ। ਉਹਨਾਂ ਚਿਰ ਆਪਾਂ
जंगली रमी पे खेलते तो ये नहीं।
ਕੀ ਹਾਲ ਚਾਲ ਹੈ ਬਾਈ ਸਾਰਿਆਂ ਦੇ?
रमी पे विड्रॉल हो,
ਬਹੁਤ ਟਾਈਮ ਹੋ ਗਿਆ,
रमी खेलो तो सिर्फ।
ਬਹੁਤ ਟਾਈਮ ਹੋ ਗਿਆ ਬਾਈ ਗੱਲ ਨਹੀਂ ਸੀ ਹੋਈ। ਅਸੀਂ ਵਿਹਲੇ ਸੀਗੇ ਤਾਂ ਕਰਕੇ ਮੈਂ ਚਲੋ ਠੀਕ ਹੈ ਇੰਟਰੈਕਟ ਕੀਤਾ ਜਾਵੇ ਸਾਰਿਆਂ ਨਾਲ। ਤੇ first of all thank you very much E P ਨੂੰ ਇੰਨਾ ਪਿਆਰ ਦੇਣ ਵਾਸਤੇ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਤੇ ਉਹ ਮਾਨਸਾ ਭਰਾਵੋ, ਮਸਾਂ ਦਾ ਮਾਨਸਾ ਤੋਂ ਗਿਆ ਯਾਰ, ਆ ਜਾਊਂਗਾ ਮਾਨਸਾ। ਕੀ ਕਰਾਉਣਾ ਮਾਨਸਾ ਮੈਥੋਂ? ਸਾਉਣ ਦਾ ਮਹੀਨਾ ਲਾਓ ਬਾਈ, ਸਾਉਣ ਦਾ ਮਹੀਨਾ ਵੀ ਲਾ ਦਿੰਦਾ ਮੇਰੀ ਜਾਨ। ਆਹ ਲੈ ਤੁਹਾਨੂੰ ਪਹਿਲਾਂ ਸੁਣ ਲਓ।
Love from Ajmer, Rajasthan. Thank you, thank you Ajmer ਵਾਲਿਓ। ਪਲੀਜ਼ ਸਿੰਗ ਮੂਸਟੇਪ। ਉਹ ਵੀ ਸੁਣਾ ਦਿੰਦੇ ਆ ਬਾਈ, ਕੋਈ ਗੱਲ ਹੀ ਨਹੀਂ। ਸੁੱਕਦਾ ਜਾਵੇ ਦਿਓਰ ਗੱਭਰੂ ਹੋ ਗਿਆ ਮੱਖਣਾ ਕੱਲੀ ਨੂੰ। ਲਾਸਟ ਰਾਈਡ ਮਤਲਬ ਸਿੰਗਿੰਗ ਛੱਡ ਤਾਂ ਨਹੀਂ ਦੇਵੋਗੇ? ਉਹ ਨਹੀਂ ਯਾਰ, ਸਿੰਗਿੰਗ ਕਿਉਂ ਛੱਡਣੀ ਆ ਬਾਈ? ਇਹ ਸ਼ੌਂਕ ਆਪਣਾ, ਕੰਮ ਬਾਅਦ ਚੋਂ ਬਣਿਆ, ਸ਼ੌਂਕ ਛੱਡੇ ਥੋੜੀ ਜਾਂਦੇ ਹੁੰਦੇ ਆ, ਸ਼ੌਂਕ ਪਾਲੇ ਜਾਂਦੇ ਹੁੰਦੇ ਆ। ਲਵ ਫਰੋਮ ਰਾਜਸਥਾਨ। ਹਾਏ ਭਾਜੀ। ਹਾਂਜੀ, ਆ ਜਿਹੜੀ ਮੈਂ ਤੁਹਾਨੂੰ ਗੱਲ ਕਰਨੀ ਸੀ ਯਾਰ, ਚਾਰ ਜੂਨ ਦਾ ਆਪਣਾ ਕਨਸਰਟ ਆ ਗੁਰੂਗ੍ਰਾਮ ਦੇ ਵਿੱਚ, ਕੈਮੋ ਫੈਸਟੀਵਲ ਵਾਲੇ ਕਰਾ ਰਹੇ ਆ ਤੇ ਆ ਚਾਰ ਜੂਨ ਨੂੰ ਟਿਕਟ ਲੈ ਲਓ ਬੁੱਕ ਮਾਈ ਸ਼ੋਅ ਤੋਂ। ਜਿੰਨਾ ਜਿੰਨਾ ਨੇ ਆਉਣਾ ਆ ਜਾਓ ਜਲਦੀ, ਫਿਰ ਤੁਹਾਡੇ ਭਰਾ ਨੇ ਚੱਲ ਜਾਣਾ, ਬਾਹਰ ਵੀ ਸ਼ੋਜ਼ ਨੇ। ਤੇ ਸਪੈਸ਼ਲੀ ਗੁਰੂਗ੍ਰਾਮ ਦੇ ਜਿਹੜੇ ਨੇੜੇ ਤੇੜੇ ਰਹਿੰਦੇ ਨੇ, ਕੋਈ ਆਸੇ ਪਾਸੇ ਸ਼ੋਅ ਹੋਣਾ ਚਾਹੁੰਦਾ, ਕਈਆਂ ਨੂੰ ਟਿਕਟ ਦਾ ਨਹੀਂ ਪਤਾ ਕਿੱਥੋਂ ਲੈਣੀ ਹੈ ਟਿਕਟ, ਬੁੱਕ ਮਾਈ ਸ਼ੋਅ ਤੋਂ ਟਿਕਟਾਂ ਖਰੀਦ ਲਓ ਬਾਈ ਤੇ ਖਿੱਚ ਦੋ ਕੰਮ। ਮੈਂ ਵੀ ਤਿਆਰੀ ਕਰ ਰਿਹਾ, ਆਪਾਂ ਚਾਰ ਨੂੰ ਪੂਰਾ ਗਾਹ ਪਾਉਣਾ ਤੇ ਉਦੋਂ ਆਪਾਂ ਇੰਜੋਏ ਕਰਨਾ ਪੂਰਾ। ਤੇ ਤੁਸੀਂ ਆ ਜਾਓ, ਜਿਹਨੂੰ ਜਿਹਨੇ ਟਿਕਟ ਖਰੀਦਣੀ ਹੈ ਬੁੱਕ ਮਾਈ ਸ਼ੋਅ ਤੋਂ, ਹਨਾ, ਬੁੱਕ ਮਾਈ ਸ਼ੋਅ ਤੋਂ ਬਾਈ, ਗੁਰੂਗ੍ਰਾਮ ਫੋਰਥ ਆਫ ਜੂਨ। ਤੇ ਬਾਕੀ Canada, America, Pakistan, New Zealand and Australia ਵਾਲੇ ਰੈਡੀ ਹੋ ਜਾਓ ਬਾਈ, ਆਪਾਂ ਆ ਰਹੇ ਹਾਂ ਜੁਲਾਈ ਚ ਆਪਣਾ ਟੂਰ ਸਟਾਰਟ ਆ, ਟਵੰਟੀ ਥਰਡ ਨੂੰ ਵੈਨਕੂਵਰ ਤੋਂ ਸਟਾਰਟ ਕਰਾਂਗੇ ਤੇ ਫਿਰ ਸਾਰੇ ਤੁਹਾਨੂੰ ਡੇਟਸ ਵਗੈਰਾ ਅਨਾਉਂਸ ਕਰ ਦਿਆਂਗੇ। ਪਲੈਟੀਨਮ ਇਵੈਂਟਸ ਕਰ ਰਹੇ ਹੈਗਾ ਸ਼ੋਅ ਤੇ ਉਹਦਾ ਵੀ ਛੇਤੀ ਤੁਹਾਨੂੰ ਡੇਟਸ ਵਗੈਰਾ ਸਾਰਾ ਕੁਝ ਕਰਾਂਗੇ। ਤੇ ਬਾਈ thank you, thank you ਵੀਰੇ, thank you, thank you, thank you, thank you. ਤੇ ਸਾਰੇ ਜਾਣੇ ਬਾਈ ਜਿਹਨੇ ਜਿਹਨੇ ਟਿਕਟਸ ਨਹੀਂ ਖਰੀਦੀਆਂ, ਮੇਰਾ ਵੀਰ ਟਿਕਟਾਂ ਲੈ ਲਿਓ ਤੇ ਅਹ ਸਾਰੇ ਜਾਣੇ ਪਹੁੰਚਿਓ ਮੇਰਾ ਭਰਾ ਉੱਥੇ ਨਾ। ਸਨੀ ਮਾਲਟਨ ਕਿੱਦਾਂ ਬ్రో? ਲੱਸੀ ਲੁੱਸੀ ਪੀ ਲਈ ਬ్రో? ਕਿੱਦਾਂ ਬ్రో, ਕਿੱਦਾਂ, ਠੀਕ ਠਾਕ ਹੋ? Hope you are good bro. ਭਰਾ ਹੈ ਆਪਣਾ। Never fold, never back down. Of course bro, never back down. ਕਿਵੇਂ ਆ ਸੋਹਣੇ? ਸਨੀ ਮਾਲਟਨ ਹੱਸਦਾ। ਲੱਸੀ ਪੀ ਲਈ ਮੈਂ ਬ్రో। ਓਕੇ ਬ్రో, ਇੱਧਰ ਵੀ ਭੇਜ ਦੇ ਬ్రో, ਪੀ ਲੈਂਦੇ ਆ ਥੋੜੀ ਬਹੁਤ। ਕਿੱਦਾਂ ਬ్రో ਸਿੱਧੂ? ਬਹੁਤ ਵਧੀਆ ਬ్రో, ਬਹੁਤ ਵਧੀਆ। ਮਿੱਤਰੋ, life is all about happiness and positivity. ਅੱਜ ਅਸੀਂ ਹੱਸੀ ਜਾਂਦੇ ਹਾਂ ਸਾਰੇ, ਠੀਕ ਹੈ। ਚਲੋ ਸਾਰੇ ਅਸੀਂ ਇਹੀ ਚਾਹੁੰਦੇ ਹੁੰਦੇ ਆਲਵੇਜ਼ ਵੀ ਸਾਰੇ ਜਾਣੇ ਪੋਜ਼ਿਟਿਵ ਰਹੋ ਰਹਿਣ, ਸਾਰੇ ਚੰਗੀਆਂ ਗੱਲਾਂ ਕਰਨ, ਖੁਸ਼ ਰਹਿਣ, ਹੱਸਣ। ਪਰ ਸਮ ਟਾਈਮਸ ਕਈ ਬੰਦੇ ਇਹੋ ਜਿਹੇ ਹੁੰਦੇ ਆ ਜਿਹੜੇ ਪੋਸਟਾਂ ਪਾਸਟਾਂ, social media is all about negativity. ਸਾਰੀਆਂ ਚੀਜ਼ਾਂ, ਉਹਨੇ ਐ ਕਿਉਂ ਕਰਤਾ, ਉਹਨੇ ਐ ਕਿਉਂ ਕਰਤਾ, ਸਾਥੋਂ ਕਿਉਂ ਨਹੀਂ ਪੁੱਛਿਆ।
ਪਤਾ ਨਹੀਂ ਹਨਾ। ਸੋ ਧਿਆਨ ਨਾ ਦਿਆ ਕਰੋ ਬਾਈ ਇਹਨਾਂ ਚੀਜ਼ਾਂ ਬਾਰੇ। ਕਈ ਵਾਰੀ ਸੋਸ਼ਲ ਮੀਡੀਆ ਤੇ ਇਹੋ ਜਿਹੀ ਇਮੇਜ ਦੇ ਦਿੰਦੇ ਆ ਬੰਦੇ ਦੀ, ਤੇ ਜਦੋਂ ਤੁਸੀਂ ਕਿਸੇ ਨੂੰ ਜਾ ਕੇ ਮਿਲਦੇ ਹੋ ਤੁਹਾਨੂੰ ਇਹ ਲੱਗਦਾ ਵੀ ਯਾਰ ਨਹੀਂ, ਮੈਂ ਤਾਂ ਇਹੋ ਜਿਹੀ ਕੋਈ ਬੰਦੇ ਨਹੀਂ ਦੇਖਿਆ ਨਾ। ਚਸ਼ਮਾ ਵਧੀਆ ਬਾਈ, thank you by, thank you very much. New album name ਯਾਰ ਕੁਛ ਕੋਈ ਐਲਬਮ ਨਹੀਂ ਆਉਣੀ, ਮੈਂ ਕੁਛ ਨਹੀਂ ਕਰਦਾ, ਨਾ ਮੈਂ ਗਾਣਾ ਗੂਣਾ ਕਰਦਾ। ਕੱਲ ਨੂੰ ਆ ਰਿਹਾ ਗਾਣਾ, ਪਤਾ ਤਾਂ ਹੈਗਾ ਬਾਈ, ਮੈਂ ਟੀਜ਼ਰ ਪਾਇਆ ਅੱਜ। ਗਾਣੇ ਗੁਣੇ ਖਾਤਰ ਨਹੀਂ ਮੈਂ ਲਾਈਵ ਹੋਇਆ ਬਾਈ ਵੀ ਮੈਂ ਪ੍ਰਮੋਸ਼ਨ ਕਰਨੀ ਆ ਜਾਂ ਹਾਈਪ ਲੈਣੀ ਆ। ਮੈਂ ਉਦਾਂ ਵੈਸੇ ਹੀ ਅੱਜ ਅਸੀਂ ਵਿਹਲੇ ਸੀਗੇ, ਗਾਣੇ ਗੁਣੇ ਸੁਣ ਰਹੇ ਸੀ, ਸੋ that's why ਮੈਂ ਤੁਹਾਨੂੰ ਸਾਰਿਆਂ ਨੂੰ ਯਾਦ ਕੀਤਾ। ਮੈਂ ਕਿਹਾ ਮੈਂ ਮੈਨੂੰ ਲੱਗਦਾ ਤਿੰਨ ਚਾਰ ਮਹੀਨੇ ਹੋ ਗਏ ਮੈਂ ਲਾਈਵ ਹੀ ਨਹੀਂ ਹੋਇਆ, ਨਾ ਮੈਂ ਕਿਸੇ ਨਾਲ ਗੱਲ ਹੋਈ ਮੇਰੀ, ਹਨਾ। ਬਾਈ ਗਾਡਰ ਬ్రో, thank you ਬਾਈ। ਕਿੱਥੇ ਹੈ ਗਾਡਰ ਬ్రో? ਬਾਈ ਕਿਸੇ ਬਾਰੇ ਕੋਈ ਗੱਲਬਾਤ ਨਹੀਂ ਵੀਰੇ, ਮੈਂ ਕਿਸੇ ਨੂੰ ਨੈਗੇਟਿਵ ਬੋਲਣ ਨਹੀਂ ਆਇਆ ਇੱਥੇ, ਠੀਕ ਆ, ਆਪਾਂ ਤਾਂ ਤੁਹਾਡੇ ਨਾਲ ਗੱਲਬਾਤ ਕਰਨ ਆਏ ਆ। ਕੋਈ ਹੋਰ ਕੋਈ ਗੱਲਬਾਤ, ਕੋਈ ਕੁਐਸਚਨ ਪੁੱਛਣਾ ਤਾਂ ਤੁਸੀਂ ਪੁੱਛ ਸਕਦੇ ਹੋ, ਕਿਉਂਕਿ ਹੁਣ ਫਰੀ ਆ ਮੈਂ। ਕੋਈ ਗੱਲਬਾਤ ਕੋਈ ਕਰਨਾ ਚਾਹੁੰਦਾ? ਦਿਲ ਦਾ ਨਹੀਂ ਮਾੜਾ, thank you ਜੀ, ਤੁਸੀਂ ਸਾਰੇ ਦਿਲ ਦੇ ਨਹੀਂ ਮਾੜੇ ਬਾਈ। ਹੋਰ ਸੁਣਾ ਕਿਵੇਂ ਸਿੱਧੂ? ਘੈਂਟ ਜਾਨ, ਘੈਂਟ ਘੈਂਟ, ਪੂਰਾ ਵਧੀਆ, ਕਰੰਟ ਚ ਪੂਰੇ ਚ। ਸੋਹਣਾ ਵੀਰ ਮੇਰਾ, thank you ਬਾਈ। ਤੁਹਾਡੀ ਨਿਗਾਹ ਸੋਹਣੀ ਆ ਬਾਈ ਦੇਖਣ ਵਾਲੀ। ਬਾਈ ਸਲਾਮ ਕਰ ਦੋ ਪਲੀਜ਼, ਸਲਾਮ ਸਲਾਮ। ਗੁਜਰਾਤ ਆਓ ਭਾਜੀ, ਆਵਾਂਗੇ ਵੀਰੇ ਗੁਜਰਾਤ ਵੀ, ਵਾਹਿਗੁਰੂ ਨੇ ਸਬੱਬ ਬਣਾਇਆ ਤਾਂ ਜ਼ਰੂਰ ਆਵਾਂਗੇ। Nobody can compete you in entire Punjab. Okay by, thank you. ਰਲਦਾ ਜੁਲਦਾ ਰਹੀ। ਉਹ ਬਾਈ ਮੇਰੇ ਵਿਆਹ ਤੋਂ ਕਿਆ ਲੈਣਾ ਤੁਸੀਂ, ਹੋ ਜਾਊਗਾ ਵਿਆਹ ਮੇਰਾ ਵੀ, ਕੋਈ ਨਹੀਂ, ਸਾਰੀ ਦੁਨੀਆ ਦੇ ਹੋਈ ਜਾਂਦੇ, ਆਪਣਾ ਵੀ ਹੋ ਜਾਊਗਾ, ਕੋਈ ਮਸਲੇ ਵਾਲੀ ਗੱਲ ਨਹੀਂ। ਖਿੱਚ ਕੇ ਸਾਰੇ ਪੁੱਛੇ ਬਾਈ ਵਿਆਹ ਕਦੋਂ ਕਰਾ ਰਹੇ ਦੱਸ। ਸਪੀਕ ਹਿੰਦੀ ਜੀ, ਬੋਲੀਏ।
सर होशियारा तो आ गया है।
ਮੁੰਬਈ Song ਕੱਢੋ ਵੀਰ ਜਲਦੀ ਜਲਦੀ ਜਲਦੀ। Thank you by, thank you. Bus bro ਮੈਂ ਲਾਈਵ ਐਂਡ ਕਰਨ ਲੱਗਿਆ ਤੇ ਬਸ ਮੈਂ ਦੋ ਕੁ ਗੱਲਾਂ ਕਹੂੰਗਾ। Thanks lot, thank you very much. ਤੁਸੀਂ ਇੰਨਾ ਪਿਆਰ ਕਰਦੇ ਹੋ ਹਰੇਕ ਚੀਜ਼ ਲਈ, ਇੰਨੇ ਗਾਣਿਆਂ ਨੂੰ ਤੁਸੀਂ ਪਿਆਰ ਕੀਤਾ, ਠੀਕ ਆ। ਉਹੋ ਜਿਹੀਆਂ ਸਿਚੁਏਸ਼ਨਾਂ ਦੇ ਵਿੱਚੋਂ ਵੀ ਮੈਨੂੰ ਹਿੰਮਤ ਦਿੱਤੀ ਜਿੱਥੋਂ ਨਿਕਲਣਾ ਕਿਸੇ ਬੰਦੇ ਲਈ ਬਹੁਤ ਔਖਾ ਹੋ ਜਾਂਦਾ। ਤੇ ਜਦੋਂ ਇਲੈਕਸ਼ਨਸ ਜਿਹੀਆਂ ਹੋਈਆਂ ਸੀ, ਸਾਰਾ ਕੁਛ ਇੰਨੀ ਨੈਗੇਟਿਵਿਟੀ ਸੀ ਆਸੇ-ਪਾਸੇ, ਸਾਰੇ ਲੋਕ ਹਨਾ, ਤੇ ਮੈਂ ਕਹਿੰਦਾ ਵੀ ਮੈਂ ਇਹ ਨਹੀਂ ਕਹਿੰਦਾ ਵੀ ਮੈਂ ਕਰ ਗਿਆ, ਤੁਸੀਂ ਮੈਨੂੰ ਬਹੁਤ ਸਪੋਰਟ ਕੀਤਾ, ਹਮਾਇਤ ਕੀਤੀ, ਫਿਰ ਉੱਥੇ ਹੀ ਆਪਾਂ। ਤੇ ਆਲਵੇਜ਼ ਬ్రో ਜਿੱਥੇ ਜਿੱਥੇ ਆਪਦੇ ਲੋਕਾਂ ਲਈ ਖੜਨ ਦਾ ਟਾਈਮ ਹੋਇਆ ਤਾਂ ਖੜਾਂਗੇ ਜ਼ਰੂਰ ਹਨਾ। ਤੇ Thank you for the positivity. ਤੁਸੀਂ ਮੈਨੂੰ ਜਿਹੜੀ ਪੋਜ਼ਿਟਿਵਿਟੀ ਦਿੱਤੀ, ਇੰਨੀ ਇੰਨਾ ਵਧੀਆ ਸਾਰਾ ਕੁਝ ਹੋਇਆ ਨਾ। ਤੇ ਦੁਬਾਰੇ ਹੁਣ ਗਾਣਿਆਂ 'ਚ ਫੇਰ, ਚਲੋ ਗਾਣੇ ਤਾਂ ਕੱਲੀ ਚੱਲੀ ਜਾਣਗੇ ਬ్రో, ਪਰ ਇਹ ਗੱਲ ਆ ਬ్రో ਵੀ ਕਈ ਵਾਰੀ ਸਿਚੁਏਸ਼ਨਸ ਇਹੋ ਜਿਹੀਆਂ ਹੋ ਜਾਂਦੀਆਂ, ਬੰਦੇ ਨੂੰ ਅਪ ਐਂਡ ਡਾਊਨਸ ਆਉਣ ਲੱਗ ਜਾਂਦੇ ਆ। ਪਰ ਜ਼ਿੰਦਗੀ ਦੇ ਵਿੱਚ ਵੀ ਮੈਂ ਜਿੰਨਾ ਸਹਾਰਾ ਤੁਸੀਂ ਮੈਨੂੰ ਦਿੱਤਾ, ਓਨਾ ਮੇਰੇ ਪੇਰੈਂਟਸ ਨੇ ਦਿੱਤਾ, ਤੇ ਆਪਾਂ ਸਿਸਟਮ ਫੇਰ ਸੈੱਟ ਕਰ ਲਿਆ ਨਾ। ਤੇ ਕੋਈ ਇਹੋ ਜਿਹੀ ਗੱਲ ਨਹੀਂ, ਬਹੁਤ ਕੁਝ ਕਹਿੰਦੀ ਹੈ ਦੁਨੀਆ, ਤਾਂ ਧਿਆਨ ਨਾ ਕਰਿਆ ਕਰੋ। ਮਿਊਜ਼ਿਕ ਇੱਕ ਪੋਜ਼ਿਟਿਵਿਟੀ ਹੈ ਬ్రో, ਇਹਨੂੰ ਪੋਜ਼ਿਟਿਵਿਟੀ ਲਈ ਸੁਣਿਆ ਕਰੋ ਤੇ ਇਹਨੂੰ ਪੋਜ਼ਿਟਿਵਿਟੀ ਫੈਲਾਉਣ ਲਈ ਅੱਗੇ ਸ਼ੇਅਰ ਕਰਿਆ ਕਰੋ। ਕਦੇ ਮਿਊਜ਼ਿਕ ਲੜਨ ਵਾਸਤੇ ਨਹੀਂ ਜਾਂ ਕੁਝ ਹੋਰ ਵਾਸਤੇ ਨਹੀਂ ਹੈ। ਤੇ ਕੋਈ ਬਾਕੀ ਕੋਈ ਗੱਲਬਾਤ ਨਹੀਂ ਹੈਗੀ ਕੋਈ, ਬਾਕੀ ਸਾਰਾ ਕੁਝ ਪੋਜ਼ਿਟਿਵ ਆ। ਗਾਣਿਆਂ ਦਾ ਗਾਣੇ ਆਈ ਜਾਣਗੇ ਬ్రో, ਜਿਹੜੇ ਚੰਗੇ ਲੱਗੇ ਤਾਂ ਚੰਗੇ ਵੀ ਜ਼ਰੂਰ ਦੱਸਿਆ ਕਰੋ ਬ్రੋ। ਐਟਲੀਸਟ ਤਿੰਨ ਚਾਰ ਵਾਰੀ ਵੀਕਸ ਚ ਲਾਈਵ ਆ ਕੇ ਗੱਲਾਂ ਬਾਤਾਂ ਕਰ ਜਾਇਆ ਕਰ। ਠੀਕ ਹੈ ਬਾਈ, ਮੈਂ ਆ ਜਾ ਕਰੂੰ। ਮੈਂ ਤਾਂ ਉਦਾਂ ਹੀ ਨਹੀਂ ਆਉਂਦਾ ਹੁੰਦਾ ਲਾਈਵ ਦੇ ਵਿੱਚ, ਕਈ ਵਾਰੀ ਕੋਈ ਹੋਰ ਕਮੈਂਟ ਕਮੈਂਟ ਕਰ ਜਾਂਦਾ ਯਾਰ ਐਵੇਂ ਮੈਂ ਵੀ ਕੋਈ ਓਵਰ ਦਾ ਟੌਪਿਕ, ਯਾਨੀ ਕਿ ਕੋਈ ਲੂਜ਼ ਟਾਕ ਨਾ ਹੋਵੇ ਲਾਈਵ ਦੇ ਵਿੱਚ, ਹੋਰ ਕੁਝ ਨਹੀਂ, ਜਿਵੇਂ ਹੋ ਜਾਂਦੀ ਹੈ ਕਈ ਵਾਰੀ। Show's about to be litty, thank you Malton ਜੀ, thank you. ਤੇ ਕਈ ਵਾਰੀ ਚੀਜ਼ਾਂ ਇਹੋ ਜਿਹੀਆਂ ਹੈਪਨ ਹੋ ਜਾਂਦੀਆਂ ਨੇ, ਤੇ ਸੋ ਮੈਂ ਤਾਂ ਕਰਕੇ ਥੋੜਾ ਲਾਈਵ ਤੋਂ ਪਰਹੇਜ਼ ਕਰਦਾ। ਜੇ ਤੁਸੀਂ ਮੈਨੂੰ ਚਾਹੁੰਦੇ ਹੋ ਵੀ ਮੈਂ ਲਾਈਵ ਹੋਇਆ ਕਰਾਂ ਤਾਂ I will, ਮੈਂ ਆ ਜਾਇਆ ਕਰੂੰਗਾ, ਮੈਨੂੰ ਕੋਈ ਮਸਲੇ ਵਾਲੀ ਗੱਲ ਨਹੀਂ। ਤੇ ਦੁਬਾਰਾ ਇੱਕ ਵੀਰੇ ਆਪਣੀ ਪੋਜ਼ਿਟਿਵਿਟੀ ਵੀ ਹੈ ਸਾਰੇ ਪਾਸੇ, ਕੋਈ ਮਸਲੇ ਵਾਲੀ ਗੱਲ ਨਹੀਂ, ਕੋਈ ਦਿਮਾਗ ਦੇ ਵਿੱਚ ਕੋਈ ਨਹੀਂ ਉਹ ਬਹੁਤ। ਬਾਕੀ ਗੈਟ ਰੈਡੀ ਬ్రో ਸਾਰੇ ਸ਼ੋਜ਼ ਸ਼ੂਜ਼ ਲਈ, ਸਪੈਸ਼ਲੀ ਚਾਰ ਜੂਨ ਵਾਲੇ ਲਈ। ਉਹ ਤੋਂ ਬਾਅਦ ਬਾਹਰ ਜਿਹੜਾ ਵਰਲਡ ਟੂਰ ਆ ਉਹ ਸਟਾਰਟ ਹੋ ਜਾਣਾ ਜੁਲਾਈ 'ਚ। ਤੇ ਗੱਡੀ 'ਚ Song ਕਿਹੜਾ ਬਾਈ? ਚਮਕੀਲੇ ਚੱਲੀ ਜਾਂਦੇ ਸੀ ਵੀਰੇ। ਤੇ ਬਾਈ ਜੀ ਕੋਈ ਫਿਲਮ ਨਹੀਂ ਆਣੀ ਬਾਈ? ਕਲੈਬਾਂ ਕਲੂਬਾਂ ਵੀਰੇ ਠੀਕ ਹੈ ਬਾਈ, ਮੈਂ ਜਿੱਥੇ ਮੈਨੂੰ ਇਹ ਨਹੀਂ ਹੁੰਦਾ ਬਾਈ ਵੀ ਕਲੈਬ ਆਪਾਂ ਵੀ ਕਿਸੇ ਨਾਲ ਆਪਣਾ ਕਲੈਬ ਹੋਊਗੀ ਤਾਂ ਵੀ ਆਪਣਾ ਨਾਮ ਵੱਡਾ ਹੋਊਗਾ। ਮੇਰਾ ਰੀਜ਼ਨ ਇਹ ਹੁੰਦਾ ਹੁੰਦਾ ਵੀ ਪ੍ਰੋਡਕਟ ਜਿਹੜਾ ਆਪਾਂ ਜਿਹੜਾ ਗਾਣਾ ਦੇ ਰਹੇ ਹਾਂ ਕਿਸੇ ਨੂੰ ਹਨਾ, ਮਤਲਬ ਵੀ ਜਿਹੜਾ ਤੁਹਾਡੇ ਅੱਗੇ ਰਿਪਰੈਜ਼ੈਂਟ ਕਰਨਾ, ਉਹ ਕਲੈਬ ਦਾ ਮੀਨਿੰਗ ਇਹ ਹੁੰਦਾ ਵੀ ਦੋ ਡਿਫਰੈਂਟ ਐਰਾਜ਼ ਨੂੰ, ਇੱਕ ਦੋ ਡਿਫਰੈਂਟ ਕਲਚਰਸ ਨੂੰ ਇੱਕ ਜਗ੍ਹਾ ਤੇ ਹਨਾ ਇੱਕ ਗਾਣੇ 'ਚ ਪਾ ਕੇ ਲੋਕਾਂ ਦੇ ਅੱਗੇ ਰੱਖਿਆ ਜਾਵੇ ਹਨਾ, ਤੇ ਉਹ ਕਲੈਬ ਕਲੈਬ ਵਾਂਗੂ ਲੱਗੇ। ਇਹ ਨਹੀਂ ਵੀ ਆਪਾਂ ਧੱਕੇ ਨਾਲ ਕਿਸੇ ਤੋਂ ਕਹੀਏ ਵੀ ਤੂੰ ਗਾਣੇ 'ਚ ਵਰਸ ਕਰ ਜਾਂ ਕੁਝ ਹੋਰ, ਵੀ ਉਹ ਚੀਜ਼ ਲੱਗ ਵਧੀਆ ਲੱਗਣੀ ਚਾਹੀਦੀ ਹੈ। ਤੇ ਕਲੈਬ ਕਦੇ ਇਹ ਨਹੀਂ ਹੁੰਦਾ ਵੀ ਵੱਡੇ ਬੰਦੇ ਨਾਲ ਹੀ ਕਲੈਬ ਕਰਕੇ ਕਲੈਬ ਹੁੰਦੀ ਹੈ। ਓਵਰਆਲ ਪ੍ਰੋਡਕਟ ਤੁਹਾਡਾ ਵੱਡਾ ਹੋਣਾ ਚਾਹੀਦਾ, ਫਿਰ ਕਲੈਬ ਦਾ ਫਾਇਦਾ। ਜੇ ਆਪਾਂ ਕਹੀਏ ਵੀ ਉਦਾਂ ਹੀ ਉਹਦਾ ਕੋਈ ਸੈਂਸ ਨਹੀਂ ਬਣਦੀ ਫਿਰ ਹਨਾ। ਉਹ ਫਿਰ ਐਂ ਆ ਵੀ ਇੱਕ ਬੰਦਾ ਉਧਰ ਨੂੰ ਜਾਂਦਾ, ਇੱਕ ਬੰਦਾ ਉਧਰ ਨੂੰ ਜਾਂਦਾ। ਸੋ ਤਾਂ ਕਰਕੇ ਹਾਲੇ ਕਲੈਬ ਦਾ ਕੋਈ ਮਨ ਨਹੀਂ। ਬਾਕੀ ਛੋਟੇ ਮੋਟੇ ਮੇਰੇ ਯਾਨੀ ਕਿ ਜੋ ਮੈਂ ਪ੍ਰੋਜੈਕਟ ਕਰਦਾ ਰਹਿੰਦਾ, ਪ੍ਰੋਡਕਟ ਕਰਦਾ ਰਹਿੰਦਾ, ਤੇ ਉਹ ਆਉਂਦੇ ਰਹਿਣਗੇ। ਬਾਈ ਜੀ ਹਰ ਗਾਣੇ ਵਿੱਚ ਇੰਗਲਿਸ਼ ਨਾ ਪਾਇਆ ਕਰੋ। ਉਹ ਬਾਈ ਕੁਛ ਨਹੀਂ ਹੁੰਦਾ, ਵਧੀਆ ਤਿਆਰੀ ਹੋ ਜਾਂਦੀ ਇੰਗਲਿਸ਼ ਦੀ। ਆਈਲੈਟਸ ਤੂੰ ਐਂਡ ਕਰ ਲਾ ਯਾਰ, ਕੋਈ ਗੱਲ ਨਹੀਂ, ਐਂਡ ਕਰ ਦਿਆਂਗੇ ਬਾਈ। ਹੀਰੋ thank you ਜੀ।
ਬਾਕੀ ਸਾਰੇ ਬਾਈ ਆਪਣਾ ਖਿਆਲ ਰੱਖਿਓ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਹੈਂ। ਤੇ ਈਪੀ ਲਈ ਬਹੁਤ ਬਹੁਤ ਪਿਆਰ ਤੁਸੀਂ ਦਿੱਤਾ, ਤਿਹੱਤਰ ਨੰਬਰ ਤੇ ਆ ਗਈ, ਬਿਲਬੋਰਡ ਤੇ ਚੜ੍ਹ ਗਈ, ਹਨਾ। ਤੇ ਇਹੀ ਆਰਗੈਨਿਕ ਚੀਜ਼ਾਂ ਨੇ ਸਾਰੀਆਂ, ਹਨਾ, ਵਿਦਆਊਟ ਐਨੀ ਐਡ ਪ੍ਰਮੋਸ਼ਨ ਤੁਸੀਂ ਇੰਨਾ ਪਿਆਰ ਕਰਦੇ ਹੋ। ਤੇ ਜੱਟਾ ਦਿਲੋਂ ਫੈਨ ਆ ਮੈਂ, ਹੋਰ ਕਿਸੇ ਦਾ ਗਾਣਾ ਅਜੇ ਤੱਕ ਨਹੀਂ ਸੁਣਿਆ, ਵਧੀਆ ਨਹੀਂ ਲੱਗਿਆ ਜਿੰਨੇ ਤੇਰੇ ਤੋਂ ਫੀਲ ਕੀਤਾ ਜਾਂਦਾ ਨਾ ਹੋਰਾਂ ਸੌਂਗ। Thank you by, thank you ਵੀਰੇ, thank you, thank you very much superstar, thank you ਬਾਈ। ਚਲੋ ਵੀਰੇ, ਖਿਆਲ ਰੱਖਿਓ ਆਪਣਾ ਸਾਰੇ, ਲਵ you all. ਕਿਸੇ ਨੇ ਕੋਈ ਸਵਾਲ ਸਵੂਲ ਪੁੱਛਣਾ ਤਾਂ ਬਈ ਪੁੱਛ ਸਕਦੇ ਹੋ। Love you brother Sidhu Moosewala, thank you ਜੀ। ਸਾਰੇ Song ਬਹੁਤ ਵਧੀਆ, thank you brother, thank you. Comment ਇੱਕ ਜਨਮ ਚ ਹੋਣੀ ਨਹੀਂ ਰੀਸ ਜੱਟ ਦੀ, ਬਲੱਡ ਲਸਟ। ਹੋ ਸਾਡੇ ਲੇਖਾਂ 'ਚ ਕਚਹਿਰੀਆਂ ਥਾਣੇ ਨਹੀਂ, ਸਾਡੇ ਲੇਖਾਂ 'ਚ ਲੇਖਾਂ 'ਚ ਕਚਹਿਰੀਆਂ ਥਾਣੇ ਨਹੀਂ, ਲਾਈਫ ਸਾਡੀ ਗੱਭਰੂ ਦੀ ਲਾਈਫ ਰਿਸਕੀ ਰਿਸਕੀ ਰਿਸਕੀ, ਰਾਤਾਂ ਨੂੰ ਜਾਗੋ ਫਿਰੇ ਕੱਢਦੀ ਨੀ ਚਿੱਟੀ ਜਿਪਸੀ। ਤੁਹਾਡੇ ਬਹੁਤ ਵੱਡੇ ਫੈਨ ਆ ਉਸਤਾਦ ਜੀ, thank you by, thank you, thank you ਵੀਰੇ। ਚਲੋ ਬਾਈ, ਖਿਆਲ ਰੱਖਿਓ ਆਪਣਾ ਸਾਰਾ, ਲਵ you ਲੋਟ। ਵਾਹਿਗੁਰੂ ਤੁਹਾਡੇ ਤੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ ਤੇ ਤੁਸੀਂ ਇਦਾਂ ਹੀ ਖੁਸ਼ ਖੁਸ਼ ਰਹੋ, ਹੱਸਦੇ ਵਸਦੇ ਰਹੋ। ਆਮ ਗੁੱਡ, ਆਮ ਓਕੇ, ਬਹੁਤ ਵਧੀਆ ਨਜ਼ਾਰੇ ਲੈ ਰਹੇ ਹਾਂ। So thank you, thank you for your blessings. ਖਿਆਲ ਰੱਖਿਓ ਆਪਣਾ। ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਕੀ ਹੋ ਗਿਆ ਭਾਈ?
रास्ते पे।